ਕੋਈ 11 ਕੁ ਵਜੇ ਗਏ ਸੀ ਘਰੋਂ।
ਕੀ ਕੰਮ ਕਰਦੇ ਸੀਗੇ?
ਕੰਮ ਰੇੜੇ ਘੋੜੇ ਦਾ ਕਰਦੇ ਆ।
ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਕਦੋਂ ਤੁਸੀਂ ਤਲਾਸ਼ ਸ਼ੁਰੂ ਕੀਤੀ ਉਹਨਾਂ ਦੀ?
ਮੈਂ ਤਲਾਸ਼ ਉਹਨਾਂ ਦੀ ਸ਼ੁਰੂ ਕੀਤੀ ਹੈ ਜੀ ਕੋਈ 3:30 4 ਵਜੇ ਦੇ ਵਿੱਚ ਵਿੱਚ। ਹਾਂਜੀ।
ਤੇ ਕਦਾ ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਹਾਦਸਾ ਵਾਪਰ ਗਿਆ ਪਿਤਾ ਜੀ ਨਾਲ?
ਮੈਂ ਜੀ ਪਹਿਲਾਂ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ, 2:07 ਤੇ ਮੈਂ ਫੋਨ ਕੀਤਾ ਸੀ ਤੇ ਮੈਨੂੰ ਕਹਿੰਦੇ ਸੀ ਕਿ ਮੈਂ ਆਉਂਦਿਆ ਵਾਂ ਕੰਮ ਤੋਂ, ਮੈਂ ਘਰੇ ਆਉਂਦਾ ਪਿਆ ਵਾਂ ਤੇ ਟਾਈਮ ਲੱਗ ਜਾਂਦਾ ਜੀ ਉੱਥੋਂ ਆਉਂਦਿਆਂ, ਘੰਟਾ ਡੇਢ ਲੱਗ ਜਾਂਦਾ ਬੰਦੇ ਨੂੰ ਆਉਂਦਿਆਂ ਵੀ। ਤੇ ਟਾਈਮ ਜਦੋਂ ਜ਼ਿਆਦਾ ਹੋ ਗਿਆ ਤੇ ਮੈਂ ਵੇਖਣ ਗਿਆ। ਵੇਖਣ ਗਿਆ ਤੇ ਜੋ ਕਿ ਉਹਨਾਂ ਜਿਹੜਾ ਘੋੜਾ ਸੀਗਾ ਉਹ ਪਿੰਡ ਦੇ ਲਾਗੇ ਆ ਗਿਆ ਸੀ ਸੈਦੋਵਾਲ। ਤੇ ਉੱਥੇ ਜਾ ਕੇ ਮੈਂ ਫਿਰ ਵੇਖਿਆ ਤੇ
ਨਹੀਂ ਲੱਭੇ?
ਨਹੀਂ ਲੱਭੇ ਹੈਗੇ। ਤੇ ਨਾਲ ਇੱਦਾਂ ਵਹੀਂ ਦੇ ਨਾਲ ਹੀ ਕੰਢੇ ਤੇ ਚੱਪਲ ਤੇ ਪਰਨਾ ਮੈਨੂੰ ਪਿਆ ਮਿਲਿਆ। ਤੇ ਉਸ ਤੋਂ ਬਾਅਦ ਮੈਂ ਫਿਰ ਘਰੇ ਫੋਨ ਕੀਤਾ, ਮੈਂ ਕਿਹਾ ਇੱਦਾਂ ਇੱਦਾਂ ਕੁਝ ਇੱਦਾਂ ਦਾ ਡੈਡੀ ਦਾ ਪਾਣੀ 'ਚ ਡਿੱਗ ਗਏ ਆ ਤੇ ਵਾਹਵਾ ਮੇਰੇ ਪਿੰਡ ਦੇ ਜਿੰਨੇ ਵੀ ਸੀਗੇ ਸਭ ਉੱਥੇ ਇਕੱਠੇ ਹੋ ਕੇ ਆ ਗਏ ਆ ਲੱਭਣ ਵਾਸਤੇ।
ਤਲਾਸ਼ ਕੀਤੀ?
ਤਲਾਸ਼ ਕੀਤੀ ਹੈ ਜੀ।
ਨਹੀਂ ਮਿਲੇ?
ਨਹੀਂ ਮਿਲੇ।
ਅੱਜ ਕਿੰਨੇ ਦਿਨ ਹੋ ਗਏ ਆ?
ਅੱਜ 6 ਤਰੀਕ ਦੇ ਡਿੱਗੇ ਹੈ ਜੀ ਪਾਣੀ ਦੇ ਵਿੱਚ, 11-12 ਦਿਨ ਹੋ ਹੀ ਗਏ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਜਿੱਦਾਂ ਵੀ ਸਾਨੂੰ ਡੈੱਡ ਬੋਡੀ ਮਿਲ ਜਾਵੇ।
ਠੀਕ ਹੈ। ਤੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਪਿਤਾ ਜੀ ਸਿਰ ਤੇ?
ਤੇ ਜੋ ਘਰ ਦਾ? ਹਾਂਜੀ, ਕੰਮ ਕਰਦੇ ਸੀਗੇ ਤੇ ਆਪਾਂ ਦੋ ਭਰਾ ਵਾਂ ਜੀ, ਆਪਾਂ ਵੀ ਕੋਈ ਮਜ਼ਦੂਰੀ ਕਰਦੇ ਆ, ਕੰਮ ਮਿਲ ਜੇ ਕਰੀਦਾ ਵਾ।
ਠੀਕ।
ਤੇ ਉਹਨਾਂ ਨਾਲ ਸੀਗਾ ਥੋੜਾ ਖਰਚਾ ਲੈ ਕੇ ਚੱਲੇ ਸੀ ਘਰ ਦਾ।
ਤੇ ਅਸੀਂ ਸਾਰਾ ਪਿੰਡ ਪੂਰੇ ਜੋ ਹੈ ਪੂਰਾ ਲੱਭ ਰਹੇ ਹਾਂ, ਲੇਕਿਨ ਪੁਲਿਸ ਆਈ ਇੱਕ ਦਿਨ ਹੀ ਆਏ ਆ ਉਹਨਾਂ ਨੇ, ਉਸ ਤੋਂ ਬਾਅਦ ਸਾਡਾ ਕਿਸੇ ਨੇ ਵੀ ਬਾਤ ਨਹੀਂ ਪੁੱਛੀ।
ਉਸ ਤੋਂ ਬਾਅਦ ਨਹੀਂ ਆਏ?
ਤੇ ਅਸੀਂ ਪੂਰੀ ਅਜੇ ਤੱਕ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡਾ ਅਜੇ ਤੱਕ ਕੋਈ ਡੈੱਡ ਬੋਡੀ ਸਾਨੂੰ ਨਹੀਂ ਮਿਲੀ। ਤੇ ਬਿਲਕੁਲ ਘਰ ਗਰੀਬ ਆ ਤੇ ਪ੍ਰਸ਼ਾਸਨ ਕੋ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਾਡੀ ਇੱਕ ਤਾਂ ਬੋਡੀ ਕੱਢਣ 'ਚ ਮਦਦ ਕਰਨ ਔਰ ਨੰਬਰ 2 ਬਾਤ ਆ ਕਿ ਸਾਡੀ ਜਿਹੜੀ ਆ ਹੈਲਪ ਕੀਤੀ ਜਾਵੇ। ਬਹੁਤ ਹੀ ਘਰ ਦਾ ਗੁਜ਼ਾਰਾ ਬਹੁਤ ਆ, ਬੱਚੇ 'ਚ ਹੈਗੇ ਆ ਤੇ ਬੜਾ ਮੁਸ਼ਕਲ ਆ।
ਇਹ ਰੇੜਾ ਘੋੜੇ ਦਾ ਕੰਮ ਕਰਦਾ ਸੀ। ਇੱਧਰੋਂ ਮੰਡੋ ਫੱਟੇ ਛੱਡ ਕੇ ਆਉਣ ਡਿਆ ਸੀ, ਰਸਤੇ 'ਚ ਕਿਤੇ ਪਿਸ਼ਾਬ ਕਰਨ ਲੱਗਾ ਤੇ ਉਹ ਥੱਲੇ ਪਾਣੀ 'ਚ ਡਿੱਗ ਗਿਆ ਸੀ। ਤੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਕਿ ਉਹਦੇ ਕੋਲ ਬਾਹਰ ਨਹੀਂ ਨਿਕਲਿਆ ਗਿਆ।
ਤੇ ਤੁਸੀਂ ਕਿੰਨੇ ਦਿਨ ਹੋ ਗਏ ਤਲਾਸ਼ ਕਰਦੇ ਨੂੰ ਇੱਥੇ ਰੋਜ਼?
ਅੱਜ 11 ਦਿਨ ਹੋ ਗਏ ਜੀ ਤਕਰੀਬਨ।
ਤੇ ਇਸ ਮਾਮਲੇ 'ਚ ਤੁਸੀਂ ਪੁਲਿਸ ਦੀ ਸਹਾਇਤਾ ਮੰਗੀ ਸੀ?
ਬਿਲਕੁਲ, ਪੁਲਿਸ ਕੋ ਵੀ ਗਏ ਆ ਤੇ ਪ੍ਰਸ਼ਾਸਨ ਕੋ ਵੀ ਗਏ ਆ ਅਸੀਂ ਸਾਰਿਆਂ ਕੋ।
ਤੇ ਕੋਈ ਹੈਲਪ ਨਹੀਂ ਹੋਈ ਅਜੇ ਤੱਕ?
ਅਜੇ ਤੱਕ ਤੇ ਕੋਈ ਨਹੀਂ ਹੋਈ।
ਤੇ ਜਿਸ ਵਿਅਕਤੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਔਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਇਹਨਾਂ ਦਾ?
ਇਹਨਾਂ ਦੇ ਦੋ ਬੇਟੇ ਨੇ ਜੀ ਤੇ ਇੱਕ ਇਹਨਾਂ ਦੀ ਵਾਈਫ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਕੋ ਮੰਗ ਕਰਨੇ ਆ ਕਿ ਇੱਕ ਤੇ ਵਹੀਂ ਦੇ ਉੱਤੇ ਕੋਈ ਸੇਫਟੀ ਲੱਗਣੀ ਚਾਹੀਦੀ ਹੈ, ਜਿਹਦੇ ਨਾਲ ਕੋਈ ਹੋਰ ਕੋਈ ਕਿਸੇ ਦੀ ਜਾਨੀ ਮਾਲੀ ਨੁਕਸਾਨ ਨਾ ਹੋਏ।
6 ਤਰੀਕ ਨੂੰ ਜਿਹੜੀ ਇਹ ਹਾਦਸਾ ਜਿਹੜਾ ਵਾਪਰਿਆ ਵਾ, ਅੱਜ ਮਤਲਬ ਕਿ 11 ਦਿਨ ਹੋ ਗਏ ਆ।
ਪਰਿਵਾਰ ਜਿਹੜਾ ਬਹੁਤ ਦੁਖੀ ਹੈਗਾ ਵਾ ਤੇ ਉਹਨਾਂ ਦੇ ਘਰ ਦੇ ਵਿੱਚ ਮਾਤਮ ਸਮਾਇਆ ਹੋਇਆ ਵਾ, ਕਿਉਂਕਿ ਉਹ ਰੋਜ਼ ਹੀ ਮਤਲਬ ਕਿ ਜਿਹੜੀ ਇਹ ਡੈੱਡ ਬੋਡੀ ਸਾਨੂੰ ਮਿਲ ਜਵੇ, ਇਹ ਲੱਭਣ ਵਾਸਤੇ ਮਤਲਬ ਕਿ ਰੋਜ਼ ਹੀ ਪਿੰਡ ਨੇ ਪੂਰੇ ਨੇ ਸਾਥ ਦਿੱਤਾ ਇਹਨਾਂ ਦਾ। ਪਿੰਡ ਵੀ ਨਾਲ ਹੋ ਕੇ ਪੂਰੀ ਮਦਦ ਕਰ ਰਿਹਾ, ਪੂਰੀ ਪੰਚਾਇਤ ਕਰ ਰਹੀ ਆ ਕਿ ਅੱਜ ਤਾਈਂ ਕੋਈ ਵੀ ਸੁਰਾਖ ਦਾ ਜਿਹੜਾ ਪਤਾ ਨਹੀਂ ਲੱਗਾ।
ਤੇ ਘਰ 'ਚ ਕਮਾਉਣ ਵਾਲੇ ਸਿਰਫ ਇਹੀ ਸੀਗੇ?
ਕਮਾਉਣ ਵਾਲੇ ਇਹੋ ਹੀ ਸੀਗੇ, ਬੱਚੇ ਉਹਨਾਂ ਦੇ ਦੋ ਬੇਟੇ ਆ, ਇੱਕ ਵਾਈਫ ਆ ਤੇ ਘਰ ਦੇ ਵਿੱਚ ਮਤਲਬ ਕਿ ਕੋਈ ਵੀ ਇਹੋ ਜਿਹਾ ਹੋਰ ਸਾਧਨ ਨਹੀਂ ਹੈਗਾ ਜਿਹਦੇ ਨਾਲ ਕੋਈ ਆਮਦਨ ਦਾ ਕਾਰਨ ਹੋਵੇ। ਤੇ ਅਸੀਂ ਮੰਗ ਕਰਦੇ ਆ ਸਰਕਾਰ ਦੇ ਕੋਲੋਂ ਤੇ ਜੋ ਵੀ ਇਹਨਾਂ ਦਾ ਹੈਗਾ ਵਾ, ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਗਰੀਬ ਬੱਚੇ ਹੈਗੇ ਉਹ, ਮਜ਼ਦੂਰੀ ਕਰਕੇ ਇਹਨਾਂ ਨੇ ਕਿੱਥੋਂ ਆਪਣੇ ਪੇਟ ਪਾਲਣੇ ਜਾਂ ਕੋਈ ਆਪਣੀ ਰੋਜ਼ਗਾਰ ਨਹੀਂ ਹੈਗਾ ਇਹਨਾਂ ਦੇ ਕੋਲ, ਇਹਨਾਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ। ਸਾਡੀ ਪੂਰੀ ਪੰਚਾਇਤ ਵੀ ਮਤਲਬ ਕਿ ਜਿਹੜੀ ਐਮਐਲਏ ਸਾਹਿਬ ਦੇ ਕੋਲ ਦੋ ਤਿੰਨ ਵਾਰੀ ਜਾ ਚੁੱਕੀ ਆ, ਪੁਲਿਸ ਦੇ ਕੋਲ ਵੀ ਬੜੀ ਹਮਾਇਤ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਬਸ ਪਹਿਲੇ ਦਿਨ ਆਏ, ਬਸ ਉਹ 2-4 ਮਿੰਟ ਵਾਸਤੇ ਆਏ, ਮੁੜ ਕੇ ਹੋ ਕੇ ਚਲੇ ਗਏ। ਅੱਜ ਤਾਈਂ ਸਾਡੀ ਕਿਸੇ ਨੇ ਵੀ ਜਿਹੜੀ ਇਹਨਾਂ ਸਾਡੀ ਸਾਥ ਨਹੀਂ ਦਿੱਤਾ। ਸਾਡੇ ਪਿੰਡ ਵਾਸੀਆਂ ਨੇ ਮਤਲਬ ਕਿ ਜਿਹੜੇ ਨਾਲ ਹੋ ਕੇ ਬੜੀ ਦੂਰ ਤਾਈਂ ਲੱਭਣ ਤਾਈਂ ਕੋਸ਼ਿਸ਼ ਕੀਤੀ। ਇੱਕ ਸਾਡੇ ਕੋਲ ਮਤਲਬ ਕਿ ਸਾਡੇ ਕਮੇਟੀ ਦੇ ਮਤਲਬ ਕਿ ਉਹਨਾਂ ਦੇ ਗੋਤੇਖੋਰ ਵੀ ਉਹਨਾਂ ਦੀ ਮਤਲਬ ਕਿ ਮੰਗਵਾਏ ਸੀਗੇ ਤੇ ਕਿਸ਼ਤੀ ਵਾਲੇ ਵੀ ਮਤਲਬ ਕਿ ਉਹਨਾਂ ਨੇ ਲਿਆਂਦੇ ਸੀਗੇ।
ਮੰਗਵਾਏ ਸੀ?
ਪੂਰੀ ਉਹਨਾਂ ਮਦਦ ਕੀਤੀ।
ਤਲਾਸ਼ ਕਰਦੇ ਰਹੇ ਹੋ ਉਸ ਤੇ?
ਤਲਾਸ਼ ਸ਼ਾਮ ਤਾਈਂ ਕੀਤੀ ਉਹਨਾਂ ਨੇ, ਸਵੇਰ ਤੋਂ ਲੈ ਕੇ ਕਰਦੇ ਰਹੇ 12 ਕੁ ਵਜੇ ਤੋਂ ਲੈ ਕੇ ਠੰਡ ਦੇ ਵਿੱਚ, ਪਰ ਉਹ ਠੰਡ ਦੇ ਕਾਰਨ ਮਤਲਬ ਕਿ ਕੁਝ ਵੀ ਮਤਲਬ ਕਿ ਜਿਹੜਾ ਸੁਰਾਖ ਜਿਹੜਾ ਨਹੀਂ ਮਿਲਿਆ ਸਾਨੂੰ।